ਕੰਗਣਾਂ ਰਣੌਤ ਮੰਡੀ ਤੋਂ ਇੰਨੀਆਂ ਵੱਡੀਆਂ ਜਿੱਤ ਪ੍ਰਾਪਤ ਹੋਈ, ਉਹ ਪਹਿਲੀ ਵਾਰੀ ਉੱਥੋਂ MP ਬਣੇ ਨੇ। ਇਹ ਕੀ ਹੋ ਗਿਆ? ਕੁਰਸੀ ਦਾ ਇੰਨਾ ਹੀ ਫਤਵਾ ਹੋ ਗਿਆ?
ਦੇਖੋ ਜੀ, ਸਾਰੀ ਗੱਲਬਾਤ ਪ੍ਰਧਾਨ ਜੀ ਨੇ ਤੁਹਾਡੇ ਅਗਾੜੀ ਰੱਖਤੀ ਆ ਵੀ ਸਹੀ ਹੋਇਆ ਜਾਂ ਗਲਤ ਹੋਇਆ। ਗੱਲ ਤਾਂ ਬਾਰ-ਬਾਰ ਆ ਰਹੀ ਆ ਜੀ, ਕੰਗਣਾਂ ਰਣੌਤ ਤੇ ਜਿਹੜਾ ਵਾ ਥੱਪੜ ਮਾਰਿਆ। ਅਜੇ ਤੱਕ ਥੱਪੜ ਦੀ ਜਿੰਨ ਤੇ ਕੋਈ ਵੀਡੀਓ ਤੱਕ ਤਾਂ ਆਈ ਨਹੀਂ ਗੀ, ਪਰ ਥੱਪੜ ਥੱਪੜ ਕੀਤਾ ਜਾ ਰਿਹਾ ਵਾ। ਉਹ ਆਪਣੀ ਡਿਊਟੀ ਜਿਹੜੀ ਆ ਇਮਾਨਦਾਰੀ ਦੇ ਨਾਲ ਨਿਭਾ ਰਹੇ। ਉਹਨਾਂ ਨੇ ਇਹੀ ਕਿਹਾ ਵਾ ਵੀ ਆਪਣਾ ਜਿਹੜਾ ਪਰਸ ਆ ਔਰ ਆਪਣਾ ਫੋਨ ਜਿਹੜਾ ਵਾ ਵੀ ਉਹ ਸਕੈਨਰ ਦੇ ਟਰੇਅ 'ਚ ਰੱਖੋ, ਸਕੈਨਰ ਥਾਣੀ ਲੰਘਾਉਣਾ ਵਾ। ਤੇ ਇੱਥੋਂ ਹੀ ਲੱਗਦਾ ਵੀ ਜਿਹੜੀ ਕੰਗਣਾਂ ਰਣੌਤ ਜੀ ਆ, ਉਹ ਪਹਿਲਾਂ ਵੀ ਜਿਹੜੇ ਬਿਆਨ ਆ ਉਲਟੇ ਪੁਲਟੇ ਦਿੰਦੇ ਰਹਿੰਦੇ ਆ, ਕਿਸਾਨਾਂ ਪ੍ਰਤੀ, ਜਵਾਨਾਂ ਪ੍ਰਤੀ ਔਰ ਦੇਸ਼ ਪ੍ਰਤੀ ਵੀ, ਦੇਸ਼ ਨੂੰ ਪਾੜਨ ਦੀਆਂ ਗੱਲਾਂ ਕਰਦੇ ਆ। ਤੇ ਇਹੋ ਲਿਹਾਜ਼ਾ ਜਿਹੜਾ ਉਹਨਾਂ ਨੇ ਉੱਥੇ ਵਰਤਿਆ ਵਾ, ਇਹਦੇ ਵਿੱਚੋਂ ਜਿਹੜਾ ਵਾ ਸਾਰਾ ਕੁਝ ਨਿਕਲਿਆ।
ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਜਿਹੜੇ ਕਿ ਦੁਬਾਰਾ ਫਿਰ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ, ਹੁਣ ਇਹ ਕੰਗਣਾਂ ਰਣੌਤ ਦੀ ਸੁਣਵਾਈ ਕਰਨਗੇ ਜਾਂ ਕਿ ਤੁਹਾਡੀ ਸਿਸਟਰ ਕੁਲਵਿੰਦਰ ਕੌਰ ਜਿਹੜੀ CSF ਦੇ ਜਵਾਨ ਹੈਗੇ ਨੇ, ਏਅਰਪੋਰਟ ਤੇ ਡਿਊਟੀ ਹੈਗੇ, ਇਹ ਕੀ ਇਹਦਾ ਮੁੱਦਾ ਕੀ ਨਿਕਲੇਗਾ? ਅਗਰ ਨਹੀਂ ਸਰਕਾਰ ਸੁਣਦੀ, ਫਿਰ ਅਗਲਾ ਮੁੱਦਾ ਸਾਰੀ ਕਿਸਾਨ ਸੰਘਰਸ਼ ਕਮੇਟੀ ਦਾ ਕੀ ਹੋਵੇਗਾ?
ਦੇਖੋ ਜੀ, ਇਹਦੀ ਜਾਂਚ ਹੋਣੀ ਚਾਹੀਦੀ ਹੈ। ਜਾਂਚ ਸਹੀ ਨਹੀਂ ਹੁੰਦੀ ਤੇ ਦੇਸ਼ ਦੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਵਾ ਡਟ ਕੇ ਨਾਲ ਖੜੀਆਂ ਵਾ। ਅਸੀਂ ਵੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਿਹੜੇ ਸਿਪਾਹੀ ਆ, ਇੱਦਾਂ ਧੱਕਾ ਨਹੀਂ ਹੋਣ ਦਿਆਂਗੇ।